ਨਵੇਂ ਸਾਲ ਦੇ ਮੱਦੇਨਜ਼ਰ 31 ਅਤੇ 1 ਤਰੀਕ ਨੂੰ ਨਵੇਂ ਸਾਲ ਦਾ ਜਸ਼ਨ ਮਨਾ ਕੇ ਤੇ ਡਰਿੰਕ ਐਂਡ ਡਰਾਈਵ ਕਰਨ ਵਾਲਿਆਂ ਦੇ ਖਿਲਾਫ ਪੁਲਿਸ ਦੇ ਵੱਲੋਂ ਜਿਹੜੀ ਹੈ ਕੜੀ ਕਾਰਵਾਈ ਕੀਤੀ ਜਾ ਰਹੀ ਹੈ। ਦੱਸ ਦਈਏ, ਐਕਸ਼ਨ ਮੋਡ ਦੇ ਵਿੱਚ ਪਠਾਨਕੋਟ ਪੁਲਿਸ ਨਜ਼ਰ ਆ ਰਹੀ ਹੈ ਤੇ ਐਸਐਸਪੀ ਦਲਜਿੰਦਰ ਸਿੰਘ ਢਿੱਲੋਂ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਜੇਕਰ ਕੋਈ ਹੁੱਲੜਬਾਜ਼ੀ ਕਰਦਾ ਪਾਇਆ ਜਾਂਦਾ ਹੈ ਜਾਂ ਫਿਰ ਸ਼ਰਾਬ ਪੀ ਕੇ ਗੱਡੀ ਡਰਾਈਵ ਕਰਦਾ ਪਾਇਆ ਜਾਂਦਾ, ਤਾਂ ਉਸ ਦੇ ਉੱਤੇ ਮੌਕਾ ਬਣਦੇ ਹੀ ਜਿਹੜੀ ਹੈ ਮੌਜੂਦਾ ਜਗ੍ਹਾ ਤੇ ਹੀ ਜਿਹੜਾ ਹੈ ਉਹਨਾਂ ਦਾ ਚਲਾਨ ਕੱਟ ਕੇ ਉਹਨਾਂ ਤੇ ਕਾਨੂੰਨੀ ਕਾਰਵਾਈ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਤੇ ਇਸੇ ਕੜੀ ਦੇ ਤਹਿਤ ਟ੍ਰੈਫਿਕ ਪੁਲਿਸ ਇੰਚਾਰਜ ਬ੍ਰਹਮਦੱਤ ਨੇ ਵੀ ਸਾਡੇ ਨਾਲ ਖਾਸ ਗੱਲਬਾਤ ਕੀਤੀ ਹੈ ਤੇ ਉਹਨਾਂ ਨੇ ਦੱਸਿਆ ਕਿ 8 ਤੋਂ 10 ਜਣੇ ਦੇ ਚਲਾਨ ਜਿਹੜੇ ਨੇ ਉਹ ਕੱਟੇ ਗਏ ਨੇ, ਕਿਉਂਕਿ ਕੁਝ ਲੋਕ ਜਿਹੜੇ ਨੇ ਉਹ 31 ਅਤੇ 1 ਤਰੀਕ ਦੀ ਪਾਰਟੀਆਂ ਜਿਹੜੀਆਂ ਨੇ ਉਹ ਕਰਕੇ, ਜਸ਼ਨ ਮਨਾ ਕੇ ਜਿਹੜਾ ਹੁੱਲੜਬਾਜ਼ੀ ਕਰਦੇ ਹੋਏ ਸੜਕਾਂ ਤੇ ਉਤਰੇ ਨੇ ਤੇ ਉਹਨਾਂ ਦੇ ਖਿਲਾਫ ਜਿਹੜੀ ਹੈ ਕਾਨੂੰਨੀ ਕਾਰਵਾਈ ਕੀਤੀ ਗਈ ਹੈ ਪਠਾਨਕੋਟ ਪੁਲਿਸ ਦੇ ਵੱਲੋਂ। ਤੇ ਗੱਲਬਾਤ ਕਰ ਲੈਂਦੇ ਹਾਂ ਟ੍ਰੈਫਿਕ ਪੁਲਿਸ ਇੰਚਾਰਜ ਬ੍ਰਹਮਦੱਤ ਦੇ ਨਾਲ ਤੇ ਜਾਣਕਾਰੀ ਲੈ ਲੈਂਦੇ ਹਾਂ ਕਿਸ ਤਰ੍ਹਾਂ ਦੇ ਨਾਲ ਸੁਰੱਖਿਆ ਪੱਖੋਂ ਟ੍ਰੈਫਿਕ ਪੁਲਿਸ ਜਿਹੜੀ ਹੈ, ਪੰਜਾਬ ਪੁਲਿਸ ਜਿਹੜੀ ਹੈ ਕਿਸ ਤਰ੍ਹਾਂ ਦੇ ਮੋਡ ਦੇ ਵਿੱਚ ਨਜ਼ਰ ਆ ਰਹੀ ਹੈ।
ਰਾਤ ਦੇਖੋ ਜੀ, 31 ਤਰੀਕ ਨਾਈਟ ਆਪਾਂ ਮਾਨਯੋਗ ਐਸਐਸਪੀ ਸਾਹਿਬ ਦੀ ਡਾਇਰੈਕਸ਼ਨ ਦੇ ਅਨੁਸਾਰ ਜਿਸ ਤਰ੍ਹਾਂ ਸਾਡੇ ਉਹਨਾਂ ਨੇ ਟੀਮਾਂ ਬਣਾਈਆਂ ਸੀਗੀਆਂ ਚਾਰ ਪੰਜ ਸ਼ਹਿਰ ਦੇ ਵਿੱਚ, ਤੇ ਉਹਦੇ ਮੁਤਾਬਕ ਆਪਾਂ ਟ੍ਰੈਫਿਕ ਨੂੰ ਦੋ ਮਤਲਬ ਟੀਮਾਂ ਟ੍ਰੈਫਿਕ ਦੀਆਂ ਬਣੀਆਂ ਸੀਗੀਆਂ, ਉਹਦੇ ਤਹਿਤ ਹੀ ਆਪਾਂ ਅੱਜ ਰਾਤ ਹੁੱਲੜਬਾਜ਼ੀ ਕਰਨ ਵਾਲਿਆਂ ਨੂੰ ਜਾਂ ਜਿਹੜੇ ਮਤਲਬ ਰਾਤ ਐਵੇਂ ਬਿਨਾਂ ਵਜ੍ਹਾ ਚੀਕਾਂ ਮਾਰਦੇ ਸੀਗੇ, ਉਹਨਾਂ ਦੇ ਆਪਾਂ ਰਾਤ ਤਕਰੀਬਨ 9-10 ਡਰਿੰਕ ਦੇ ਚਲਾਨ ਕੀਤੇ ਆ ਔਰ ਚਾਰ ਪੰਜ ਬਾਈਕ ਵੀ ਉਹਨਾਂ ਦੇ ਜਿਹੜੇ ਕਾਰਾਂ ਵੀ ਬਾਉਂਡ ਕੀਤੀਆਂ ਉਹਨਾਂ ਦੀਆਂ। ਤੇ ਬਾਕੀ ਰਾਤ ਬਹੁਤ ਵਧੀਆ ਜਿਹੜਾ ਉਹ ਮਤਲਬ ਲੰਘਿਆ ਦਿਨ ਰਾਤ ਦਾ, ਤੇ ਜਿਹੜਾ ਵੀ ਖਰਾਬੀ ਕਰਦਾ ਰਿਹਾ ਉਹਦੇ ਖਿਲਾਫ ਆਪਾਂ ਜ਼ਰੂਰ ਕਾਰਵਾਈ ਕੀਤੀ ਹੈ ਰਾਤ। ਉਹਦੇ ਤਹਿਤ ਆਪਾਂ 9-10 ਜਿਹੜੇ
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਣੀ ਦੀ ਰਿਪੋਰਟ। ਨਵੇਂ ਸਾਲ ਦੇ ਮੱਦੇਨਜ਼ਰ 31 ਅਤੇ 1 ਤਰੀਕ ਨੂੰ ਨਵੇਂ ਸਾਲ ਦਾ ਜਸ਼ਨ ਮਨਾ ਕੇ ਤੇ ਡਰਿੰਕ ਐਂਡ ਡਰਾਈਵ ਕਰਨ ਵਾਲਿਆਂ ਦੇ ਖਿਲਾਫ ਪੁਲਿਸ ਦੇ ਵੱਲੋਂ ਜਿਹੜੀ ਹੈ ਕੜੀ ਕਾਰਵਾਈ ਕੀਤੀ ਜਾ ਰਹੀ ਹੈ। ਦੱਸ ਦਈਏ, ਐਕਸ਼ਨ ਮੋਡ ਦੇ ਵਿੱਚ ਪਠਾਨਕੋਟ ਪੁਲਿਸ ਨਜ਼ਰ ਆ ਰਹੀ ਹੈ ਤੇ ਐਸਐਸਪੀ ਦਲਜਿੰਦਰ ਸਿੰਘ ਢਿੱਲੋਂ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਜੇਕਰ ਕੋਈ ਹੁੱਲੜਬਾਜ਼ੀ ਕਰਦਾ ਪਾਇਆ ਜਾਂਦਾ ਹੈ ਜਾਂ ਫਿਰ ਸ਼ਰਾਬ ਪੀ ਕੇ ਗੱਡੀ ਡਰਾਈਵ ਕਰਦਾ ਪਾਇਆ ਜਾਂਦਾ, ਤਾਂ ਉਸ ਦੇ ਉੱਤੇ ਮੌਕਾ ਬਣਦੇ ਹੀ ਜਿਹੜੀ ਹੈ ਮੌਜੂਦਾ ਜਗ੍ਹਾ ਤੇ ਹੀ ਜਿਹੜਾ ਹੈ ਉਹਨਾਂ ਦਾ ਚਲਾਨ ਕੱਟ ਕੇ ਉਹਨਾਂ ਤੇ ਕਾਨੂੰਨੀ ਕਾਰਵਾਈ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਤੇ ਇਸੇ ਕੜੀ ਦੇ ਤਹਿਤ ਟ੍ਰੈਫਿਕ ਪੁਲਿਸ ਇੰਚਾਰਜ ਬ੍ਰਹਮਦੱਤ ਨੇ ਵੀ ਸਾਡੇ ਨਾਲ ਖਾਸ ਗੱਲਬਾਤ ਕੀਤੀ ਹੈ ਤੇ ਉਹਨਾਂ ਨੇ ਦੱਸਿਆ ਕਿ 8 ਤੋਂ 10 ਜਣੇ ਦੇ ਚਲਾਨ ਜਿਹੜੇ ਨੇ ਉਹ ਕੱਟੇ ਗਏ ਨੇ, ਕਿਉਂਕਿ ਕੁਝ ਲੋਕ ਜਿਹੜੇ ਨੇ ਉਹ 31 ਅਤੇ 1 ਤਰੀਕ ਦੀ ਪਾਰਟੀਆਂ ਜਿਹੜੀਆਂ ਨੇ ਉਹ ਕਰਕੇ, ਜਸ਼ਨ ਮਨਾ ਕੇ ਜਿਹੜਾ ਹੁੱਲੜਬਾਜ਼ੀ ਕਰਦੇ ਹੋਏ ਸੜਕਾਂ ਤੇ ਉਤਰੇ ਨੇ ਤੇ ਉਹਨਾਂ ਦੇ ਖਿਲਾਫ ਜਿਹੜੀ ਹੈ ਕਾਨੂੰਨੀ ਕਾਰਵਾਈ ਕੀਤੀ ਗਈ ਹੈ ਪਠਾਨਕੋਟ ਪੁਲਿਸ ਦੇ ਵੱਲੋਂ। ਤੇ ਗੱਲਬਾਤ ਕਰ ਲੈਂਦੇ ਹਾਂ ਟ੍ਰੈਫਿਕ ਪੁਲਿਸ ਇੰਚਾਰਜ ਬ੍ਰਹਮਦੱਤ ਦੇ ਨਾਲ ਤੇ ਜਾਣਕਾਰੀ ਲੈ ਲੈਂਦੇ ਹਾਂ ਕਿਸ ਤਰ੍ਹਾਂ ਦੇ ਨਾਲ ਸੁਰੱਖਿਆ ਪੱਖੋਂ ਟ੍ਰੈਫਿਕ ਪੁਲਿਸ ਜਿਹੜੀ ਹੈ, ਪੰਜਾਬ ਪੁਲਿਸ ਜਿਹੜੀ ਹੈ ਕਿਸ ਤਰ੍ਹਾਂ ਦੇ ਮੋਡ ਦੇ ਵਿੱਚ ਨਜ਼ਰ ਆ ਰਹੀ ਹੈ।
ਰਾਤ ਦੇਖੋ ਜੀ, 31 ਤਰੀਕ ਨਾਈਟ ਆਪਾਂ ਮਾਨਯੋਗ ਐਸਐਸਪੀ ਸਾਹਿਬ ਦੀ ਡਾਇਰੈਕਸ਼ਨ ਦੇ ਅਨੁਸਾਰ ਜਿਸ ਤਰ੍ਹਾਂ ਸਾਡੇ ਉਹਨਾਂ ਨੇ ਟੀਮਾਂ ਬਣਾਈਆਂ ਸੀਗੀਆਂ ਚਾਰ ਪੰਜ ਸ਼ਹਿਰ ਦੇ ਵਿੱਚ, ਤੇ ਉਹਦੇ ਮੁਤਾਬਕ ਆਪਾਂ ਟ੍ਰੈਫਿਕ ਨੂੰ ਦੋ ਮਤਲਬ ਟੀਮਾਂ ਟ੍ਰੈਫਿਕ ਦੀਆਂ ਬਣੀਆਂ ਸੀਗੀਆਂ, ਉਹਦੇ ਤਹਿਤ ਹੀ ਆਪਾਂ ਅੱਜ ਰਾਤ ਹੁੱਲੜਬਾਜ਼ੀ ਕਰਨ ਵਾਲਿਆਂ ਨੂੰ ਜਾਂ ਜਿਹੜੇ ਮਤਲਬ ਰਾਤ ਐਵੇਂ ਬਿਨਾਂ ਵਜ੍ਹਾ ਚੀਕਾਂ ਮਾਰਦੇ ਸੀਗੇ, ਉਹਨਾਂ ਦੇ ਆਪਾਂ ਰਾਤ ਤਕਰੀਬਨ 9-10 ਡਰਿੰਕ ਦੇ ਚਲਾਨ ਕੀਤੇ ਆ ਔਰ ਚਾਰ ਪੰਜ ਬਾਈਕ ਵੀ ਉਹਨਾਂ ਦੇ ਜਿਹੜੇ ਕਾਰਾਂ ਵੀ ਬੌਂਡ ਕੀਤੀਆਂ ਉਹਨਾਂ ਦੀਆਂ। ਤੇ ਬਾਕੀ ਰਾਤ ਬਹੁਤ ਵਧੀਆ ਜਿਹੜਾ ਉਹ ਮਤਲਬ ਲੰਘਿਆ ਦਿਨ ਰਾਤ ਦਾ, ਤੇ ਜਿਹੜਾ ਵੀ ਖਰਾਬੀ ਕਰਦਾ ਰਿਹਾ ਉਹਦੇ ਖਿਲਾਫ ਆਪਾਂ ਜ਼ਰੂਰ ਕਾਰਵਾਈ ਕੀਤੀ ਹੈ ਰਾਤ। ਉਹਦੇ ਤਹਿਤ ਆਪਾਂ 9-10 ਜਿਹੜੇ
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸਿੰਘ ਦੀ ਰਿਪੋਰਟ।